ਜਦੋਂ ਅਸੀਂ ਕੁਦਰਤ ਦੀ ਗੱਲ ਕਰਦੇ ਹਾਂ ਤਾਂ ਮੇਰੇ ਸਾਹਮਣੇ ਬਾਬੇ ਨਾਨਕ ਦੀ ਇੱਕ ਗੱਲ ਆਉਂਦੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਸੋ ਇਹ ਬੰਦਾ ਵੀ ਜੇ ਕੁਦਰਤ ਦਾ ਹੀ ਹੈ ਤੇ ਕੁਦਰਤ ਤੇ ਇਨਸਾਨ ਨੂੰ ਕਦੇ ਵੀ ਵੱਖ ਨਹੀਂ ਕੀਤਾ ਜਾ ਸਕਦਾ। ਤੇ ਇਨਸਾਨ ਨੂੰ ਬਣਾਉਣ ਵਾਲੀ ਜੇ ਕੁਦਰਤ ਹੈ ਤੇ ਕੁਦਰਤ ਦਾ ਧਿਆਨ ਰੱਖਣਾ ਸਾਡਾ ਸਭ ਤੋਂ ਪਹਿਲਾ ਫਰਜ਼ ਬਣ ਜਾਂਦਾ ਹੈ। ਸੋ ਕੁਦਰਤ ਦੇ ਵਿੱਚ ਚਾਹੇ ਉਹ ਸਾਡੇ ਲਈ ਹਵਾ ਹੈ, ਉਹ ਚਾਹੇ ਪਾਣੀ ਹੈ, ਚਾਹੇ ਉਹ ਪੌਦੇ ਨੇ, ਇਹ ਸਾਰੀ ਇੱਕ ਕੁਦਰਤ ਹੀ ਹੈ, ਚਾਹੇ ਉਹ ਜੀਵ ਜੰਤ ਨੇ।
ਕੁਦਰਤ ਮਾਂ ਹੈ।
ਬਿਲਕੁਲ ਬਿਲਕੁਲ।
ਔਰ ਕੁਦਰਤ ਦੀ ਗੋਦ ਮਾਂ ਦੀ ਗੋਦ ਹੈ।
ਬਿਲਕੁਲ।
ਜੋ ਨਿੱਘ, ਜੋ ਸੁਰੱਖਿਆ, ਜੋ ਆਪਣਾਪਨ ਮਾਂ ਦੀ ਗੋਦ ਦੇ ਵਿੱਚ ਆ, ਸ਼ਾਇਦ ਜੇ ਦੂਸਰੀ ਜਗ੍ਹਾ ਅਸੀਂ ਕੋਈ ਲੱਭਾਂਗੇ ਤਾਂ ਕੁਦਰਤ ਤੋਂ ਬਿਨਾਂ ਉਹ ਨਹੀਂ ਹੈ।
ਬਿਲਕੁਲ ਨਹੀਂ ਹੈ, ਬਿਲਕੁਲ ਸਹੀ ਕਹਿ ਰਹੇ ਹੋ।
ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਕੁਦਰਤ ਦੇ ਨਾਲ ਜੋੜਿਆ।
ਬਿਲਕੁਲ।
ਤੇ ਉਹ ਬਾਗ ਲਗਾਉਣ ਦਾ ਗੁਰੂ ਸਾਹਿਬ ਦਾ, ਗੁਰੂ ਸ਼੍ਰੀ ਗੁਰੂ ਹਰਿਰਾਏ ਸਾਹਿਬ ਦਾ ਮਕਸਦ ਕੀ ਸੀ, ਉਹਦੇ ਵਿੱਚ ਪੌਦੇ ਕਿਹੋ ਜਿਹੇ ਸੀ, ਕਿਹੜੇ ਸੀ?
ਜੀ। ਜੀ। ਜਦੋਂ ਮੈਂ ਗੱਲ ਕਰਦਾ ਕਿ ਨੌ ਲੱਖਾ ਬਾਗ, ਇੱਕ ਉਹ ਬਾਗ ਜਿਹਦੇ ਵਿੱਚ ਅਗਰ ਅਸੀਂ ਹਿਸਟਰੀ ਨੂੰ ਦੇਖਦੇ ਹਾਂ ਤਾਂ ਗੁਰਸਿੱਖ ਬੰਦੇ ਲਈ ਬਹੁਤ ਕੁਝ ਸਮਝਣ ਲਈ ਉਹਦੇ ਵਿੱਚ ਗੁਰੂ ਸਾਹਿਬ ਸਾਨੂੰ ਹਿੰਟ ਦਿੰਦੇ ਨੇ। ਇਹ ਉਹ ਬਾਗ ਹੈ ਕਿ ਜਿਹਦੇ ਵਿੱਚ ਗੁਰੂ ਹਰਿਰਾਏ ਸਾਹਿਬ ਚੱਲਦੇ ਨੇ ਤੇ ਉਹਨਾਂ ਦੇ ਚੋਲੇ ਦੇ ਨਾਲ ਇੱਕ ਫੁੱਲ ਟੁੱਟ ਜਾਂਦਾ ਹੈ ਤੇ ਸਾਰੀ ਜ਼ਿੰਦਗੀ ਉਹਨਾਂ ਨੂੰ ਇਹ ਮਲਾਲ ਰਹਿੰਦਾ ਹੈ ਕਿ ਮੇਰੇ ਲੰਘਦਿਆਂ ਇੱਕ ਫੁੱਲ ਟੁੱਟਿਆ।
Radio Folk and Beats ਅਠਾਸੀ ਪੁਆਇੰਟ ਚਾਰ F M ਤੇ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਇੱਕ ਨਿਵੇਕਲਾ, ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ। ਉਹ ਹੈ ਸਾਡਾ ਇਨਸਾਨਾਂ ਦਾ ਕੁਦਰਤ ਨਾਲ, ਪੌਦਿਆਂ ਨਾਲ ਰਿਸ਼ਤਾ। ਇਨਸਾਨ ਕੁਦਰਤ ਦੀ ਗੋਦ ਵਿੱਚ ਪਲਿਆ, ਵੱਡਾ ਹੋਇਆ, ਵਿਚਰਿਆ, ਪਰ ਪਿਛਲੇ ਕੁਝ ਸਮੇਂ ਤੋਂ ਸਾਡੇ ਬਦਲੇ ਲਾਈਫ ਸਟਾਈਲ ਨੇ ਸਾਨੂੰ ਕੁਦਰਤ ਤੋਂ, ਉਸ ਦੀ ਗੋਦ ਤੋਂ ਬਹੁਤ ਦੂਰ ਕਰ ਦਿੱਤਾ। ਨਤੀਜਾ ਇਹ ਨਿਕਲਿਆ ਕਿ ਅਸੀਂ ਬਹੁਤ ਸਾਰੀਆਂ ਨਵੀਆਂ ਬਿਮਾਰੀਆਂ ਦੇ ਚੱਕਰਾਂ ਵਿੱਚ ਘਿਰ ਗਏ। ਸਾਨੂੰ ਕੁਦਰਤ ਨੇ ਬਹੁਤ ਸਾਰੀਆਂ ਨੇਮਤਾਂ, ਬਹੁਤ ਸਾਰੀਆਂ ਨਿਆਮਤਾਂ ਬਖਸ਼ੀਆਂ, ਪਰ ਅਸੀਂ ਇਹਨਾਂ ਨੂੰ ਭੁੱਲਦੇ ਗਏ, ਅਸੀਂ ਇਹਨਾਂ ਤੋਂ ਦੂਰ ਹੁੰਦੇ ਗਏ। ਅੱਜ ਵੀ ਬਹੁਤ ਸਾਰੇ ਬੂਟੇ, ਬਹੁਤ ਸਾਰੇ ਪੌਦੇ ਅਜਿਹੇ ਨੇ ਜੋ ਸਾਨੂੰ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਦਵਾ ਸਕਦੇ ਨੇ, ਪਰ ਅਸੀਂ ਇਹਨਾਂ ਨੂੰ ਭੁੱਲ ਚੁੱਕੇ ਹਾਂ। ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਜੁਝਾਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ, ਜੋ ਸਾਨੂੰ ਮੈਡੀਸੀਨਲ ਪਲਾਂਟਸ ਦੇ ਬਾਰੇ 'ਚ ਜਾਣਕਾਰੀ ਦੇਣਗੇ ਕਿ ਪੌਦੇ ਸਾਡੀਆਂ ਬਿਮਾਰੀਆਂ ਨੂੰ ਕਾਬੂ ਕਰਨ ਵਿੱਚ, ਇਹਨਾਂ ਤੋਂ ਛੁਟਕਾਰਾ ਦਿਵਾਉਣ ਵਿੱਚ ਕਿਸ ਤਰੀਕੇ ਸਹਾਈ ਹੁੰਦੇ ਨੇ, ਕਿਵੇਂ ਸਾਡੀ ਮਦਦ ਕਰਦੇ ਨੇ। ਡਾਕਟਰ ਜੁਝਾਰ ਸਿੰਘ ਇਸ ਵੇਲੇ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਨੇ।
P H D ਨੇ ਉਹ ਹਾਰਟੀਕਲਚਰ ਤੇ ਤੇ ਇਹ ਜਿਹੜਾ ਪੌਦਿਆਂ ਦੇ ਬਾਰੇ ਦੇ ਵਿੱਚ ਹੈ, ਖਾਸ ਤੌਰ ਤੇ ਮੈਡੀਸਨ ਪਲਾਂਟਸ ਜਿਨ੍ਹਾਂ ਨੂੰ ਅਸੀਂ ਔਸ਼ਧੀ ਪੌਦੇ ਕਹਿੰਦੇ ਹਾਂ, ਉਹਨਾਂ ਦੇ ਉੱਪਰ ਉਹਨਾਂ ਦੀ ਬਹੁਤ ਡੂੰਘੀ ਔਰ ਲੰਬੀ ਰਿਸਰਚ ਹੈ। ਡਾਕਟਰ ਜੁਝਾਰ ਸਿੰਘ ਉਸ ਸਮੇਂ ਚਰਚਾ ਵਿੱਚ ਆਏ ਜਦੋਂ ਉਹਨਾਂ ਨੇ ਕੀਰਤਪੁਰ ਸਾਹਿਬ ਵਿਖੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਵੱਲੋਂ ਵਸਾਏ ਗਏ, ਲਗਾਏ ਗਏ ਨੌ ਲੱਖੇ ਬਾਗ ਨੂੰ ਪੁਨਰ ਸੁਰਜੀਤ ਕਰਨ ਦੀ ਜ਼ਿੰਮੇਵਾਰੀ ਸੰਭਾਲੀ। ਆਓ ਅਸੀਂ ਗੱਲ ਕਰਦੇ ਹਾਂ ਡਾਕਟਰ ਜੁਝਾਰ ਸਿੰਘ ਉਹਨਾਂ ਨਾਲ ਪੌਦਿਆਂ ਦੇ ਵਿਸ਼ੇ ਤੇ, ਔਰ ਇਹ ਗੱਲਬਾਤ ਸਿਰਫ ਮੈਡੀਸਨ ਪਲਾਂਟਸ ਤੇ ਹੀ ਨਹੀਂ ਸੀਮਿਤ ਰਹੇਗੀ। ਇਹ ਸਾਡੀ ਗੱਲਬਾਤ ਘਰਾਂ ਵਿੱਚ ਲਗਾਏ ਜਾਣ ਵਾਲੇ ਆਮ ਪੌਦੇ ਔਰ ਜੋ ਬੋਨਸਾਈ ਪਲਾਂਟਸ ਜਾਂ ਹੋਰ ਜੋ ਨਵੀਆਂ ਖੋਜਾਂ ਇਸ ਖੇਤਰ ਦੇ ਵਿੱਚ ਹੋਈਆਂ ਨੇ, ਉਹਨਾਂ ਤੇ ਵੀ ਰਹੇਗੀ। ਸਵਾਗਤ ਹੈ doctor Jujhar Singh ji.
Thank you ਜੀ, ਧੰਨਵਾਦ।
ਡਾਕਟਰ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਕਾਰੀ ਲੈਣੀ ਚਾਹੁੰਦਾ ਕਿ ਕੁਦਰਤ ਔਰ ਇਨਸਾਨ ਦਾ ਤੁਹਾਡੇ ਹੀ ਨਿਗਾਹ ਦੇ ਵਿੱਚ, ਤੁਹਾਡੇ ਨਜ਼ਰੀਏ ਤੋਂ ਸੰਬੰਧ ਕੀ ਹੈ?
ਜੀ ਜੀ ਜਦੋਂ ਅਸੀਂ ਕੁਦਰਤ ਦੀ ਗੱਲ ਕਰਦੇ ਹਾਂ ਤਾਂ ਮੇਰੇ ਸਾਹਮਣੇ ਬਾਬੇ ਨਾਨਕ ਦੀ ਇੱਕ ਗੱਲ ਆਉਂਦੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਸੋ ਇਹ ਬੰਦਾ ਵੀ ਜੇ ਕੁਦਰਤ ਦਾ ਹੀ ਹੈ ਤੇ ਕੁਦਰਤ ਤੇ ਇਨਸਾਨ ਨੂੰ ਕਦੇ ਵੀ ਵੱਖ ਨਹੀਂ ਕੀਤਾ ਜਾ ਸਕਦਾ। ਤੇ ਇਨਸਾਨ ਨੂੰ ਬਣਾਉਣ ਵਾਲੀ ਜੇ ਕੁਦਰਤ ਹੈ ਤੇ ਕੁਦਰਤ ਦਾ ਧਿਆਨ ਰੱਖਣਾ ਸਾਡਾ ਸਭ ਤੋਂ ਪਹਿਲਾ ਫਰਜ਼ ਬਣ ਜਾਂਦਾ ਹੈ। ਸੋ ਕੁਦਰਤ ਦੇ ਵਿੱਚ ਚਾਹੇ ਉਹ ਸਾਡੇ ਲਈ ਹਵਾ ਹੈ, ਉਹ ਚਾਹੇ ਪਾਣੀ ਹੈ, ਚਾਹੇ ਉਹ ਪੌਦੇ ਨੇ, ਇਹ ਸਾਰੀ ਇੱਕ ਕੁਦਰਤ ਹੀ ਹੈ, ਚਾਹੇ ਉਹ ਜੀਵ ਜੰਤ ਨੇ। ਜੀ।
ਤੁਸੀਂ ਲੰਬੇ ਸਮੇਂ ਤੋਂ, ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਤੇਰਾਂ ਸਾਲ ਤੋਂ ਤੁਸੀਂ ਮੈਡੀਸਨ ਪਲਾਂਟਸ ਨਾਲ, ਖਾਸ ਤੌਰ ਤੇ ਮੈਂ ਮੈਡੀਸਨ ਪਲਾਂਟਸ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਇਹ ਤੁਹਾਡਾ ਸ਼ੌਕ ਰਿਹਾ ਸ਼ੁਰੂ ਤੋਂ।
ਜੀ ਜੀ ਜੀ।
ਤੇਰਾਂ ਸਾਲ ਤੋਂ ਤੁਸੀਂ ਪ੍ਰੋਫੈਸ਼ਨਲੀ ਵੀ ਇਸ ਇਸ ਫੀਲਡ ਨਾਲ, ਇਸ ਖੇਤਰ ਨਾਲ ਜੁੜੇ ਹੋਏ ਹੋ।
ਜੀ।
ਇਹ ਸ਼ੌਕ ਕਿੱਥੋਂ ਬਣਿਆ?
ਜੀ।
ਪਹਿਲਾ ਤਾਂ ਸਵਾਲ ਮੇਰਾ ਇਹ ਹੈ।
ਅਸਲ ਦੇ ਵਿੱਚ ਜਦੋਂ ਮੈਂ ਬਹੁਤ ਛੋਟਾ ਸੀ, ਸਕੂਲ ਜਾਂਦੇ ਹੁੰਦੇ ਸੀ, ਤਾਂ ਪਲਾਂਟਸ ਦਾ ਕਾਫੀ ਮੈਨੂੰ ਸ਼ੌਂਕ ਪੈਦਾ ਹੋਇਆ। ਕੁਛ ਮੇਰੇ ਪੇਰੈਂਟਸ ਵੱਲੋਂ, ਸਪੈਸ਼ਲੀ ਮੈਂ ਆਪਣੇ ਫਾਦਰ ਸਾਹਿਬ ਦੀ ਗੱਲ ਕਰਾਂ ਤਾਂ ਉਹਨਾਂ ਦਾ ਵੀ ਮਨ ਸੀ ਕਿ ਮੈਂ ਇਸ ਲਾਈਨ 'ਚ ਜਾਵਾਂ। ਉਹ ਚਾਹੇ ਬਿਜਲੀ ਬੋਰਡ 'ਚ ਇੰਜੀਨੀਅਰ ਰਿਟਾਇਰ ਹੋਏ, ਪਰ ਉਹਨਾਂ ਦਾ ਜਿਹੜਾ ਇੰਟਰਸਟ ਸੀ ਉਹ ਪੌਦਿਆਂ ਦੇ ਵਿੱਚ, ਐਗਰੀਕਲਚਰ ਦੇ ਵਿੱਚ, ਬਾਗਬਾਨੀ ਦੇ ਵਿੱਚ ਕਾਫੀ ਸੀ। ਸੋ ਬਚਪਨ ਦੇ ਵਿੱਚ ਮੈਨੂੰ ਖੇਤੀਬਾੜੀ ਦਾ ਜਾਂ ਕਹਿ ਲਈਏ ਕਿ ਇਹਨਾਂ ਲਾਈਨ ਦਾ ਸ਼ੌਂਕ ਪਾਉਣ ਵਾਲੇ ਮੇਰੇ ਫਾਦਰ ਸਾਹਿਬ ਸਨ। ਜਦੋਂ ਅਸੀਂ ਸਕੂਲ ਜਾਣਾ ਤੇ ਰਸਤੇ ਦੇ ਵਿੱਚ ਜਦੋਂ ਜਾਣਾ ਤੇ ਕਾਫੀ ਪੌਦੇ ਸਾਨੂੰ ਦਿਖਣੇ। ਸੋ ਸਾਡਾ ਵੀ ਮਨ ਕਰਨਾ ਕਿ ਇੰਨੇ ਸੋਹਣੇ ਸੋਹਣੇ ਪੌਦੇ ਅਸੀਂ ਆਪਣੇ ਘਰ ਲਾਈਏ।
ਜ਼ਿਆਦਾ ਕੁਝ ਸਾਨੂੰ ਨਹੀਂ ਪਤਾ ਹੁੰਦਾ ਸੀ, ਬਟ ਉਸ ਟਾਈਮ ਦੀਆਂ ਕੁਝ ਕੀਤੇ ਹੋਏ ਕੰਮ ਅੱਜ ਸਾਡੀ ਜਿਹੜੀ ਖੋਜ ਹੈ, ਸਾਡੀ ਇਨੋਵੇਸ਼ਨ ਹੈ, ਉਹਦੇ ਵਿੱਚ ਵਰਤੇ ਜਾ ਰਹੇ ਨੇ। ਸੋ ਜਿਹੜਾ ਅਸੀਂ ਕਹਿੰਦੇ ਹਾਂ ਨਾ ਕਿ ਬਚਪਨ ਦੇ ਵਿੱਚ ਕੀਤਾ ਹੋਇਆ ਕੰਮ ਉਹ ਅੱਜ ਤੱਕ ਸਾਨੂੰ ਜਿਹੜਾ ਹੈਗਾ ਆ ਵਰਤਿਆ ਜਾ ਰਿਹਾ, ਜਾਂ ਇਹ ਕਹਿ ਲਈਏ ਕਿ ਜਿਹੜੀ ਸਾਨੂੰ ਚਾਨਣ ਮੁਨਾਰਾ ਸਾਡੇ ਘਰਦਿਆਂ ਨੇ ਦਿਖਾਇਆ, ਉਸ ਰਸਤੇ ਦੇ ਉੱਤੇ, ਉਸ ਚਾਨਣ ਮੁਨਾਰੇ ਦੇ ਵਿੱਚ ਕੰਮ ਕਰਦੇ ਹਾਂ ਅੱਜ ਬਹੁਤ ਸਾਨੂੰ ਜਿਹੜੀ ਹੈ ਸਕਸੈਸ ਮਿਲ ਰਹੀ ਹੈ।
ਬਿਲਕੁਲ ਤੁਸੀਂ ਠੀਕ ਗੱਲ ਕੀਤੀ ਹੈ। ਐਕਚੁਅਲੀ ਪੇਰੈਂਟਸ ਦਾ ਰੋਲ ਬਹੁਤ ਹੁੰਦਾ ਬੱਚਿਆਂ ਦਾ ਰਾਹ ਉਹਨਾਂ ਨੂੰ ਸਪਸ਼ਟ ਕਰਨ ਦੇ ਵਿੱਚ, ਉਹਨਾਂ ਨੂੰ ਇੱਕ ਰਾਹ ਦਸੇਰੇ ਬਣ ਕੇ ਅੱਗੇ ਚੱਲਣ ਦੇ ਵਿੱਚ।
ਜੀ ਜੀ।
ਠੀਕ ਆ, ਉਂਗਲ ਫੜ ਕੇ ਨਹੀਂ, ਪਰ ਉਹਨਾਂ ਨੂੰ ਘੱਟੋ ਘੱਟ ਇੱਕ ਉਦੇਸ਼, ਇੱਕ ਏਮ ਸਾਹਮਣੇ ਦਿਖਾਉਣ ਦੇ ਵਿੱਚ, ਉਹਨਾਂ ਦਾ ਉਹਦੇ ਵਿੱਚ ਸ਼ੌਕ ਪੈਦਾ ਕਰਨ ਦੇ ਵਿੱਚ।
ਜੀ ਜੀ।
ਮੈਂ ਚਾਹੁੰਦਾ ਥੋੜ੍ਹੀ ਜਿਹੀ ਆਪਣੀ ਐਜੂਕੇਸ਼ਨ ਬਾਰੇ ਤੁਸੀਂ ਜਾਣਕਾਰੀ ਜ਼ਰੂਰ ਸਾਂਝੀ ਕਰੋ ਕਿ ਇਹ ਸ਼ੌਕ ਫਿਰ ਤੁਹਾਡੀ ਪੜ੍ਹਾਈ ਦਾ ਵਿਸ਼ਾ ਕਿਵੇਂ ਬਣਿਆ?
ਜਦੋਂ ਮੈਂ ਬੇਸਿਕਲੀ ਜਿਹੜੀ ਮੇਰੀ ਦਸਵੀਂ ਤੱਕ ਦੀ ਪੜ੍ਹਾਈ ਹੈ ਉਹ ਆਰ ਟੀ ਪੀ ਸਕੂਲ ਜਿਹੜਾ ਪਾਵਰ ਕਲੋਨੀ ਦੇ ਵਿੱਚ ਰੋਪੜ 'ਚ ਸੀ, ਉੱਥੇ ਹੋਈ, ਅਤੇ ਪਲੱਸ ਟੂ ਜਿਹੜੀ ਸੀ ਮੈਂ ਗੌਰਮੈਂਟ ਕਾਲਜ ਰੋਪੜ ਤੋਂ ਕੀਤੀ। ਹੁਣ ਜਿਹੜਾ ਮੇਰਾ ਵਿਸ਼ਾ ਸੀ ਮੈਡੀਕਲ ਅਤੇ ਨਾਨ ਮੈਡੀਕਲ, ਇਹ ਵਾਲੇ ਬੱਚੇ ਹੀ ਜਿਹੜੇ ਨੇ ਅੱਗੇ ਐਗਰੀਕਲਚਰ 'ਚ ਜਾ ਸਕਦੇ ਨੇ। ਸੋ ਇਸ ਕਰਕੇ ਮੈਂ ਜਿਹੜਾ ਸਿਲੈਕਟ ਕੀਤਾ ਵਿਸ਼ਾ ਉਹ ਸੀਗਾ ਨਾਨ ਮੈਡੀਕਲ। ਸੋ ਮੈਥ ਤੁਸੀਂ ਉਹਦੇ ਵਿੱਚ ਪੜ੍ਹਦੇ ਹੋ। ਉਸ ਤੋਂ ਬਾਅਦ ਜਦੋਂ ਤੁਸੀਂ ਬੀ ਐਸ ਸੀ ਕਰਨੀ ਹੁੰਦੀ ਹੈ ਤਾਂ ਤੁਸੀਂ ਟੈਸਟ ਦਿੰਦੇ ਹੋ, ਲੁਧਿਆਣਾ ਯੂਨੀਵਰਸਿਟੀ ਦਾ ਹੁੰਦਾ ਜਾਂ ਅਦਰ ਹੁੰਦੇ ਨੇ। ਬਟ ਮੇਰਾ ਇੰਟਰਸਟ ਜਿਹੜਾ ਹੈ ਉਹ ਐਗਰੋਨੋਮੀ ਦੀ ਬਜਾਏ ਜਾਂ ਅਦਰ ਲਾਈਨਸ ਦੀ ਬਜਾਏ ਹਾਰਟੀਕਲਚਰ 'ਚ ਸੀ। ਸੋ ਹਾਰਟੀਕਲਚਰ ਨੂੰ ਪ੍ਰਮੋਟ ਕਰਨਾ ਹੈ ਜਾਂ ਹਾਰਟੀਕਲਚਰ ਜੇ ਮੈਂ ਪੜ੍ਹਨਾ ਹੈ ਤਾਂ ਫੋਕਸ ਮੇਰਾ ਜ਼ਿਆਦਾਤਰ ਹਾਰਟੀਕਲਚਰ 'ਤੇ ਹੋਣ ਕਰਕੇ ਬੀ ਐਸ ਸੀ ਹਾਰਟੀਕਲਚਰ 'ਚ ਐਡਮਿਸ਼ਨ ਲਈ। ਸੋ ਉਸ ਟਾਈਮ ਜਿਹੜੀ ਬੀ ਐਸ ਸੀ ਹਾਰਟੀਕਲਚਰ ਸੀ ਪੰਜਾਬ 'ਚ ਨਹੀਂ ਹੁੰਦੀ ਸੀ, ਸੋ ਹਿਮਾਚਲ 'ਚ ਹੁੰਦੀ ਸੀ, ਤਾਂ ਹਿਮਾਚਲ ਦੇ ਵਿੱਚ ਉਸ ਵੇਲੇ ਫਿਰ ਮੈਂ ਐਡਮਿਸ਼ਨ ਲਈ।
ਓਕੇ ਜੀ, ਬੀ ਐਸ ਸੀ ਤੋਂ ਬਾਅਦ ਫਿਰ ਤੁਸੀਂ?
ਬੀ ਐਸ ਸੀ ਤੋਂ ਬਾਅਦ ਫਿਰ ਐਮ ਐਸ ਸੀ ਮੇਰੀ ਫਲੋਰੀਕਲਚਰ ਲੈਂਡਸਕੇਪਿੰਗ 'ਚ ਹੋਈ, P H D floriculture landscape architecture 'ਚ ਹੋਈ, ਕਿਉਂਕਿ ਇਹ ਇੱਕ ਐਸੀ ਲਾਈਨ ਸੀ ਜਿਹਦੇ ਵਿੱਚ ਪੀ ਐਚ ਡੀ ਉਦੋਂ ਪੰਜਾਬ ਦੇ ਵਿੱਚ ਹਜੇ ਸ਼ੁਰੂ ਹੀ ਹੋਈ ਸੀ। ਜਦੋਂ ਮੇਰੇ ਕੰਪਲੀਸ਼ਨ ਦੇ ਨੇੜੇ ਸੀ ਤਾਂ ਪਹਿਲਾ ਬੈਚ ਲੁਧਿਆਣਾ ਯੂਨੀਵਰਸਿਟੀ ਦਾ ਕੰਪਲੀਟ ਹੋਇਆ। ਸੋ ਇੱਕ ਬਿਲਕੁਲ ਨਵੀਂ ਲਾਈਨ ਸੀ ਅਤੇ ਜ਼ਿਆਦਾ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਸੀ। ਦੂਜਾ ਕਿ ਮੇਰਾ ਇੱਕ ਇੰਟਰਸਟ ਵੀ ਇਸ ਲਾਈਨ ਦੇ ਵਿੱਚ ਸੀ, ਕੁਛ ਇੱਦਾਂ ਦੀਆਂ ਚੀਜ਼ਾਂ, ਕੁਛ ਇੱਦਾਂ ਦੇ ਕਰਾਫਟ ਕ੍ਰੀਏਟ ਕਰਨੇ ਜਿਹੜੇ ਇਸ ਲਾਈਨ ਦੇ ਵਿੱਚ ਮੈਨੂੰ ਮੇਰੇ ਲਈ ਜਾਂ ਇੱਦਾਂ ਕਹਿ ਲਾਂ ਕਿ ਮੇਰੇ ਸਟੂਡੈਂਟਸ ਲਈ ਇੱਕ ਹੌਬੀ ਦਾ ਕੰਮ ਕਰ ਰਹੇ ਨੇ ਅੱਜ ਵੀ। ਸੋ ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਸੀ ਕਿ ਪੇਪਰ ਕਿਸੇ ਚੀਜ਼ ਦਾ ਹੋਰ ਹੁੰਦਾ ਸੀ ਤਾਂ ਮੈਂ ਪੜ੍ਹ ਆਪਣਾ ਫਲੋਰੀਕਲਚਰ ਲੈਂਡਸਕੇਪਿੰਗ ਰਿਹਾ ਹੁੰਦਾ ਸੀ।
ਜਦ ਕਿ ਮੈਂ ਦਰਸ਼ਕਾਂ ਨੂੰ ਇਹ ਗਾਈਡ ਨਹੀਂ ਕਰਦਾ ਕਿ ਜਿਹੜਾ ਪੇਪਰ ਹੈ ਉਹਨੂੰ ਹੀ ਪੜ੍ਹਨਾ ਚਾਹੀਦਾ, ਬਟ ਮੈਂ ਇੱਕ ਆਪਣੇ ਇੰਟਰਸਟ ਦੀ ਗੱਲ ਕਰਦਾ ਕਿ ਇਸ ਤਰ੍ਹਾਂ ਦਾ ਇੰਟਰਸਟ ਹੁੰਦਾ ਸੀ ਕਿ ਜਦੋਂ ਮੈਂ ਫ੍ਰੀ ਹੋਣਾ ਤਾਂ ਮੈਂ ਪ੍ਰੈਕਟੀਕਲੀ ਜਾਂ ਉਹਦੇ ਬਾਰੇ ਪੜ੍ਹਨਾ। ਸੋ ਇੱਕ ਹੁੰਦਾ ਕਿ ਤੁਸੀਂ ਜਸਟ ਉਹਨੂੰ ਪੜ੍ਹ ਰਹੇ ਹੋ, ਇੱਕ ਹੁੰਦਾ ਕਿ ਉਹ ਤੁਹਾਡਾ ਵਿਸ਼ਾ ਜਿਹੜਾ ਹੈ ਉਹ ਹੌਬੀ ਬਣ ਜਾਣਾ। ਸੋ ਇੱਕ ਵਿਸ਼ਾ ਮੇਰਾ ਹੌਬੀ ਸੀ, ਇਸ ਕਰਕੇ ਫਿਰ ਮੈਂ ਇਸ ਲਾਈਨ ਵੱਲ ਨੂੰ ਗਿਆ।
ਇਸ ਤੋਂ ਬਾਅਦ ਸ਼ਾਇਦ ਤੇਰਾਂ ਦੇ ਵਿੱਚ ਤੁਹਾਡੀ ਪੀ ਐਚ ਡੀ, ਦੋ ਹਜ਼ਾਰ ਤੇਰਾਂ ਦੇ ਵਿੱਚ ਪੀ ਐਚ ਡੀ ਕੰਪਲੀਟ ਹੋਈ ਹੈ
ਹਾਂਜੀ, ਮੇਰੀ ਦੋ ਹਜ਼ਾਰ ਤੇਰਾਂ ਚ ਪੀ ਐਚ ਡੀ ਕੰਪਲੀਟ ਹੋ ਗਈ ਸੀ।
ਤੇ ਉਸ ਤੋਂ ਬਾਅਦ ਤੁਸੀਂ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਜੁਆਇਨ ਕੀਤਾ ਐਜ਼ ਅਸਿਸਟੈਂਟ ਪ੍ਰੋਫੈਸਰ।
ਸਾਹਿਬ ਖਾਲਸਾ ਕਾਲਜ ਅਨੰਦਪੁਰ ਸਾਹਿਬ। ਜੀ ਜੀ
ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ ਕਿ ਤੁਸੀਂ ਉਸ ਸਮੇਂ ਚਰਚਾ ਦੇ ਵਿੱਚ ਆਏ ਹੋ ਜਦੋਂ ਤੁਸੀਂ ਉਸ ਬਹੁਤ ਵੱਡੀ ਜ਼ਿੰਮੇਵਾਰੀ ਨੂੰ ਸੰਭਾਲਿਆ,
ਜੀ ਜੀ
ਨੌਲੱਖਾ ਬਾਗ, ਉਹਦੇ ਪੁਨਰ ਸਥਾਪਤੀ ਦੀ ਜਿਹੜੀ ਇੱਕ ਜ਼ਿੰਮੇਵਾਰੀ ਸੀ ਬਹੁਤ ਵੱਡੀ।
ਹਾਂਜੀ ਜੀ
ਮੈਂ ਚਾਹੁੰਦਾ ਸਾਡੇ ਦਰਸ਼ਕਾਂ ਨਾਲ ਤੁਸੀਂ ਨੌਲੱਖਾ ਬਾਗ ਦੇ ਬਾਰੇ 'ਚ ਜ਼ਰੂਰ ਜਾਣਕਾਰੀ ਸਾਂਝੀ ਕਰੋ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਕੁਦਰਤ ਨਾਲ ਜੋੜਨ ਲਈ ਬਹੁਤ ਉਪਰਾਲੇ ਕੀਤੇ, ਬਹੁਤ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਸਾਨੂੰ ਕੁਦਰਤ ਮਾਂ ਹੈ
ਬਹੁਤ ਉਪਰਾਲੇ ਕੀਤੇ ਜੀ। ਬਿਲਕੁਲ ਬਿਲਕੁਲ
ਔਰ ਕੁਦਰਤ ਦੀ ਗੋਦ ਮਾਂ ਦੀ ਗੋਦ ਹੈ।
ਬਿਲਕੁਲ।
ਜੋ ਨਿੱਘ, ਜੋ ਸੁਰੱਖਿਆ, ਜੋ ਆਪਣਾਪਨ ਮਾਂ ਦੀ ਗੋਦ ਦੇ ਵਿੱਚ ਆ, ਸ਼ਾਇਦ ਜੇ ਦੂਸਰੀ ਜਗ੍ਹਾ ਅਸੀਂ ਕੋਈ ਲੱਭਾਂਗੇ ਤਾਂ ਕੁਦਰਤ ਤੋਂ ਬਿਨਾਂ ਉਹ ਨਹੀਂ ਹੈ।
ਬਿਲਕੁਲ ਨਹੀਂ ਹੈ, ਬਿਲਕੁਲ ਸਹੀ ਕਹਿ ਰਹੇ ਹੋ।
ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਕੁਦਰਤ ਦੇ ਨਾਲ ਜੋੜਿਆ ਤੇ ਉਹ ਬਾਗ ਲਗਾਉਣ ਦਾ ਗੁਰੂ ਸਾਹਿਬ ਦਾ, ਗੁਰੂ ਸ਼੍ਰੀ ਗੁਰੂ ਹਰਰਾਏ ਸਾਹਿਬ ਦਾ ਮਕਸਦ ਕੀ ਸੀ, ਉਹਦੇ ਵਿੱਚ ਪੌਦੇ ਕਿਹੋ ਜਿਹੇ ਸੀ, ਕਿਹੜੇ ਸੀ ਤੇ ਇਹਨੂੰ ਕਿਵੇਂ ਵਰਤਿਆ ਜਾਂਦਾ ਸੀ?
ਬਿਲਕੁਲ। ਜੀ ਜੀ ਜੀ
ਇੱਕ ਤਾਂ ਇਸ ਸਵਾਲ ਦਾ ਜਵਾਬ ਦਿਓ। ਦੂਸਰਾ ਤੁਸੀਂ ਇਸ ਤੋਂ ਬਾਅਦ ਸਾਨੂੰ ਇਹ ਦੱਸਣਾ ਕਿ ਇਸ ਵੇਲੇ ਵਰਤਮਾਨ ਦੇ ਵਿੱਚ ਜਦੋਂ ਤੁਸੀਂ ਉਹਦੀ ਜ਼ਿੰਮੇਵਾਰੀ ਸੰਭਾਲੀ ਤਾਂ ਉਸ ਵੇਲੇ ਉੱਥੇ ਕੀ ਹਾਲਾਤ ਸੀ?
ਜੀ ਜੀ ਜਦੋਂ ਮੈਂ ਗੱਲ ਕਰਦਾ ਕਿ ਨੌ ਲੱਖਾ ਬਾਗ, ਇੱਕ ਉਹ ਬਾਗ ਜਿਹਦੇ ਵਿੱਚ ਅਗਰ ਅਸੀਂ ਹਿਸਟਰੀ ਨੂੰ ਦੇਖਦੇ ਹਾਂ ਤਾਂ ਗੁਰਸਿੱਖ ਬੰਦੇ ਲਈ ਬਹੁਤ ਕੁਝ ਸਮਝਣ ਲਈ ਉਹਦੇ ਵਿੱਚ ਗੁਰੂ ਸਾਹਿਬ ਸਾਨੂੰ ਹਿੰਟ ਦਿੰਦੇ ਨੇ।
ਜੀ,
ਇਹ ਉਹ ਬਾਗ ਹੈ ਕਿ ਜਿਹਦੇ ਵਿੱਚ ਗੁਰੂ ਹਰਰਾਏ ਸਾਹਿਬ ਚੱਲਦੇ ਨੇ ਤੇ ਉਹਨਾਂ ਦੇ ਚੋਲੇ ਦੇ ਨਾਲ ਇੱਕ ਫੁੱਲ ਟੁੱਟ ਜਾਂਦਾ ਹੈ ਤੇ ਸਾਰੀ ਜ਼ਿੰਦਗੀ ਉਹਨਾਂ ਨੂੰ ਇਹ ਮਲਾਲ ਰਹਿੰਦਾ ਹੈ ਕਿ ਮੇਰੇ ਲੰਘਦਿਆਂ ਇੱਕ ਫੁੱਲ ਟੁੱਟਿਆ। ਸੋ ਇੱਕ ਤਾਂ ਜ਼ਿੰਦਗੀ 'ਚ ਵਿਚਰਨਾ ਇਸ ਤਰ੍ਹਾਂ ਸਿਖਾਇਆ ਗਿਆ ਕਿ ਅਸੀਂ ਕਿਸੇ ਨੂੰ ਦੁੱਖ ਦਰਦ ਤਕਲੀਫ ਨਾ ਦਈਏ। ਸੋ ਇਹ ਜਿਹੜਾ ਮਤਲਬ ਉਦੇਸ਼ ਸੀ ਜਾਂ ਇਹ ਕਹਿ ਲਈਏ ਕਿ ਇੱਕ ਸਮਝਾਉਣਾ ਸੀ, ਇਹ ਉਸ ਬਾਗ ਦੇ ਵਿੱਚੋਂ ਹੀ ਉਪਜਿਆ ਸੀ। ਦੂਜੀ ਜੇ ਮੈਂ ਗੱਲ ਕਰਾਂ ਨੌ ਲੱਖਾ ਬਾਗ ਦੀ, ਤੇ ਇੱਕ ਇਹ ਉਹ ਬਾਗ ਸੀ ਜਿਹਦੇ ਵਿੱਚ ਦਾਰਾ ਸ਼ਿਕੋਹ ਨੂੰ ਅਗਰ ਸ਼ੇਰ ਦਾ ਵਾਲ ਦਿੱਤਾ ਗਿਆ ਤਾਂ ਉਹਦੀ ਜਿਹੜੀ ਦਵਾਈ ਸੀ ਉਹ ਨੌ ਲੱਖਾ ਬਾਗ ਚੋਂ ਗਈ।
ਮੈਂ ਚਾਹੁੰਦਾ ਥੋੜ੍ਹਾ ਜਿਹਾ ਤੁਸੀਂ ਇਹਨੂੰ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ, ਥੋੜ੍ਹਾ ਜਿਹਾ ਵਿਸਥਾਰ ਦੇ ਵਿੱਚ ਦੱਸੋ ਦਾਰਾ ਸ਼ਿਕੋਹ ਵਾਲੀ ਘਟਨਾ ਨੂੰ।
ਜੀ। ਹੁਣ ਇਹਦੇ ਵਿੱਚ ਜਦੋਂ ਮੈਂ ਲਿਟਰੇਚਰ ਪੜ੍ਹਦਾ ਤਾਂ ਲਿਟਰੇਚਰ ਇਹ ਕਹਿੰਦਾ ਕਿ ਦੋ ਤਰ੍ਹਾਂ ਦੇ ਸਪੈਸ਼ਲ ਪੌਦੇ, ਇੱਕ ਲੌਂਗ ਤੇ ਇੱਕ ਹਰੜ। ਹੁਣ ਹਰੜ ਵੀ ਉਹ ਜਿਹਦਾ ਇੱਕ ਪਾਰਟਿਕੂਲਰ weight ਹੁੰਦਾ ਸੀ, ਉਹ ਅਗਰ ਉਹ ਕੰਜ਼ਿਊਮ ਕਰਦੇ ਨੇ ਤਾਂ ਉਹ ਸ਼ੇਰ ਦਾ ਵਾਲ ਨਿਕਲਦਾ।
ਬਾਕੀ ਜਗ੍ਹਾ ਤੋਂ ਵੀ ਉਹ ਮੰਗੀ ਗਈ ਹਰੜ ਤੇ ਨਹੀਂ ਮਿਲੀ। ਹਰੜ ਤੇ ਲੌਂਗ ਫਿਰ ਗੁਰੂ ਸਾਹਿਬ ਨੇ ਇਹ ਨੌ ਲੱਖਾ ਬਾਗ ਚੋਂ ਭੇਜੇ ਸੀ। ਅਸਲ ਦੇ ਵਿੱਚ ਇਹ ਨੌ ਲੱਖਾ ਬਾਗ ਇੱਕ ਉਹ ਬਾਗ ਸੀ ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ medicinal plant ਸੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਦਾਰਾ ਸ਼ਿਕੋਹ ਦੀ।
ਜੀ।
ਦਾਰਾ ਸ਼ਿਕੋਹ ਔਰੰਗਜ਼ੇਬ ਦਾ ਭਰਾ ਸੀ, ਸ਼ਾਹਜਹਾਨ ਦਾ ਬੇਟਾ ਸੀ ਨਾ, ਤੇ ਸ਼ਾਇਦ ਤੁਸੀਂ ਉਸੇ ਦਾਰਾ ਸ਼ਿਕੋਹ ਦੀ ਗੱਲ ਕਰ ਰਹੇ ਹੋ।
ਜੀ, ਬੇਟਾ ਸੀ ਜੀ। ਬਿਲਕੁਲ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਅਸਲ ਦੇ ਵਿੱਚ ਜਿਹੜਾ ਦਾਰਾ ਸ਼ਿਕੋਹ ਸੀ ਤੇ ਔਰੰਗਜ਼ੇਬ ਸੀ, ਇਹਨਾਂ ਦੇ ਵਿੱਚ ਇੱਕ ਗੱਦੀ ਦੀ ਲੜਾਈ ਸੀ। ਸੋ ਔਰੰਗਜ਼ੇਬ ਨੂੰ ਲੱਗਦਾ ਸੀ ਕਿ ਦਾਰਾ ਸ਼ਿਕੋਹ ਅਗਰ ਰਾਜਾ ਬਣ ਗਿਆ ਤੇ ਫਿਰ ਮੇਰੀ ਗੱਦੀ ਜਾਂਦੀ ਲੱਗਣੀ ਹੈ। ਇਸ ਕਰਕੇ ਸ਼ੇਰ ਦਾ ਵਾਲ ਉਹਨਾਂ ਨੂੰ ਖਾਣੇ ਦੇ ਵਿੱਚ ਦਿੱਤਾ ਗਿਆ, ਕਿਉਂਕਿ ਜਿਹੜਾ ਸ਼ੇਰ ਦਾ ਵਾਲ ਹੁੰਦਾ ਉਹ ਡਾਈਜੈਸਟ ਨਹੀਂ ਹੁੰਦਾ, ਤੇ ਜੇ ਉਹ ਨਾੜੀਆਂ 'ਚ ਫਸ ਜੇ ਤਾਂ ਉਹ ਨਾੜੀਆਂ ਨੂੰ ਹੌਲੀ ਹੌਲੀ ਗਾਲਣਾ ਸ਼ੁਰੂ ਕਰ ਦਿੰਦਾ ਹੈ। ਸੋ ਹੁਣ ਦਾਰਾ ਸ਼ਿਕੋਹ ਨਾਲ ਵੀ ਇਹੀ ਦਿੱਕਤ ਆ ਚੁੱਕੀ ਸੀ, ਕਿਉਂਕਿ ਜਦੋਂ ਉਹਨੇ ਖਾਣੇ ਦੇ ਵਿੱਚ ਸ਼ੇਰ ਦਾ ਵਾਲ ਖਾ ਲਿਆ, ਉਹ ਨਾੜੀਆਂ 'ਚ ਚਲੇ ਗਿਆ, ਫਸ ਗਿਆ ਤੇ ਉਹ ਡਾਈਜੈਸਟ ਨਹੀਂ ਹੋ ਪਾ ਰਿਹਾ। ਸੋ ਉਹਨੂੰ ਹੁਣ ਡਾਈਜੈਸਟ ਕਰਨ ਲਈ ਜਾਂ ਉਹਨੂੰ ਕੱਢਣ ਲਈ ਇੱਕ ਪਾਰਟਿਕੂਲਰ weight ਦੀ ਜਿਹੜੀ ਹੈ ਹਰੜ ਤੇ ਲੌਂਗ ਚਾਹੀਦੇ ਸੀ, ਜੋ ਮੈਂ ਪੁਰਾਣੀ ਹਿਸਟਰੀ 'ਚ ਪੜ੍ਹਦਾ। ਤੇ ਪੂਰੇ ਇੰਡੀਆ ਦੇ ਵਿੱਚੋਂ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਤੋਂ ਨਹੀਂ ਮਿਲਦਾ। ਤੇ ਗੁਰੂ ਹਰਰਾਏ ਸਾਹਿਬ ਉਹ ਲੌਂਗ ਤੇ ਉਹ ਹਰੜ ਜਿਹੜੀ ਹੈ ਉਹ ਦਾਰਾ ਸ਼ਿਕੋਹ ਲਈ ਭੇਜਦੇ ਨੇ। ਸੇ ਹਿਸਟਰੀ ਦੇ ਵਿੱਚ ਆਉਂਦਾ ਕਿ ਉਹ ਲੌਂਗ ਤੇ ਉਹ ਜਿਹੜੀ ਹਰੜ ਸੀ ਉਹਨੂੰ ਖਾਣ ਤੋਂ ਬਾਅਦ ਜਿਹੜਾ ਦਾਰਾ ਸ਼ਿਕੋਹ ਹੈ ਉਹ ਠੀਕ ਹੋ ਜਾਂਦਾ ਹੈ। ਸੋ ਇੱਕ ਚੀਜ਼ ਮੰਨ ਕੇ ਚੱਲੀਏ ਕਿ ਇਹ ਉਹੀ ਮੁਗਲ ਨੇ ਜਿਨ੍ਹਾਂ ਨਾਲ ਲੜਾਈ ਹੋ ਰਹੀ ਹੈ, ਤੇ ਦੂਜੇ ਪਾਸੇ ਅਸੀਂ ਦੇਖ ਕੇ ਇਹ ਚੱਲੀਏ ਕਿ ਉਹਨਾਂ ਨੂੰ ਵੀ ਠੀਕ ਕਰਨ ਲਈ ਅਗਰ ਦਵਾਈ ਚਾਹੀਦੀ ਹੈ ਤਾਂ ਉਹ ਗੁਰੂ ਘਰੋਂ ਜਾ ਰਹੀ ਹੈ। ਸੋ ਇਹ ਸਾਡੀਆਂ ਅਚੀਵਮੈਂਟ ਸੀਗੀਆਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਉਹ ਬਾਗ ਹੈ ਜਿਹੜਾ ਸਾਡਾ ਪੁਰਾਤਨ ਹੈ, ਜਿਹੜਾ ਸਾਡੇ ਗੁਰੂ ਘਰ ਨਾਲ ਜੁੜਿਆ ਹੋਇਆ, ਜਿਹਦੇ 'ਚ ਬਹੁਤ ਹਿਸਟਰੀ ਹੈ, ਬਿਲਕੁਲ।
ਸਾਡਾ ਵਿਰਸਾ ਹੈ, ਹਾਂ, ਸਾਡਾ ਵਿਰਸਾ।
ਸੋ ਇਸ ਦੇ ਲਈ ਕੰਮ ਕਰਨਾ ਮੇਰੇ ਲਈ ਬਹੁਤ ਵੱਡੀ ਇੱਕ ਓਪਰਚੁਨਿਟੀ ਸੀ। ਸੋ ਉਹਦੇ ਵਿੱਚੋਂ ਕਈ ਚੀਜ਼ਾਂ ਸਾਨੂੰ ਨਵੀਆਂ ਨਿਕਲ ਕੇ ਆਈਆਂ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਕੋਸ਼ਿਸ਼ ਕੀਤੀ ਕਿ ਉਹਦੇ ਵਿੱਚ ਅਲੱਗ-ਅਲੱਗ ਬੈੱਡਸ ਬਣਾ ਕੇ ਜਿਹੜੀਆਂ ਹਰਬਸ ਨੇ, ਜਿਹੜੇ ਮੈਡੀਸਨਲ ਪਲਾਂਟਸ ਨੇ, ਉਹ ਲਗਾਏ ਜਾਣ। ਸੋ ਉਹਦੇ ਵਿੱਚ ਆਲਮੋਸਟ ਜਦੋਂ ਪਹਿਲੀ ਵਾਰ ਅਸੀਂ ਉਹ ਸਟੈਬਲਿਸ਼ ਕੀਤਾ ਤਾਂ ਉਸ ਟਾਈਮ ਅਸੀਂ ਵੀਹ ਤਰ੍ਹਾਂ ਦੇ ਮੈਡੀਸਨਲ ਪਲਾਂਟਸ ਜਿਹੜੇ ਸੀ ਉਹ ਉੱਥੇ ਲਗਾਏ। ਉਸ ਤੋਂ ਬਾਅਦ ਇੱਕ ਰੀਸੈਂਟਲੀ ਵੀ ਹੁਣ ਮੇਰਾ ਰਿਸਰਚ ਚੱਲੀ ਆ ਉਸ 'ਤੇ, ਤੇ ਮੇਰੇ ਦਿਮਾਗ 'ਚ ਸੀਗਾ ਕਿ ਗੁਰਬਾਣੀ ਜਿਹੜੀ ਹੈ ਜੇ ਉਹ ਬੰਦੇ ਦੀ ਰੂਹ ਨੂੰ ਖੁਸ਼ ਕਰ ਸਕਦੀ ਹੈ, ਜੇ ਉਹ ਬੰਦੇ ਨੂੰ ਆਨੰਦ ਦਿੰਦੀ ਹੈ, ਤਾਂ ਉਹ ਪੇੜ ਪੌਦਿਆਂ ਨੂੰ ਕਿਉਂ ਨਹੀਂ। ਤੇ ਅਸੀਂ ਫਿਰ ਉਹਦੇ ਵਿੱਚ ਇੱਕ ਮਿਊਜ਼ਿਕ ਸਿਸਟਮ ਇੰਸਟਾਲ ਕੀਤਾ ਪੂਰਾ, ਜਿਹਦੇ ਵਿੱਚ ਤਿੰਨ ਘੰਟੇ ਜਿਹੜਾ ਸੀ ਗੁਰਬਾਣੀ ਰੂਟੀਨ 'ਚ ਚੱਲਦੀ ਸੀ। ਕਿਉਂਕਿ ਕਾਫੀ ਰਿਸਰਚ ਜਦੋਂ ਮੈਂ ਮਿਊਜ਼ਿਕ 'ਤੇ ਕੀਤੀ ਇੰਪੈਕਟ ਦੇ ਉੱਤੇ, ਤੇ ਮੈਂ ਦੇਖਿਆ ਕਿ ਜਿਹੜਾ ਮਿਊਜ਼ਿਕ ਅਗਰ ਤਿੰਨ ਘੰਟੇ ਪੌਦਾ ਸੁਣਦਾ ਤਾਂ ਉਹਦੇ 'ਤੇ ਬਹੁਤ ਵਧੀਆ ਇਫੈਕਟ ਪੈਂਦਾ, ਰਾਗ ਸੁਣਦਾ।
ਔਰ ਅਗਰ ਤਿੰਨ ਘੰਟੇ ਤੋਂ ਜ਼ਿਆਦਾ ਸੁਣਦਾ ਤਾਂ ਉਹਦੇ ਬੈਡ ਇੰਪੈਕਟ ਸ਼ੁਰੂ ਹੋ ਜਾਂਦੇ ਆ।
ਓਕੇ, ਅੱਛਾ।
ਔਰ ਜਿੱਦਾਂ ਅਸੀਂ ਇਨਸਾਨ ਆ, ਅਸੀਂ ਜ਼ਿਆਦਾ ਮਿਊਜ਼ਿਕ ਸੁਣੀਏ ਅਸੀਂ ਇਰੀਟੇਟ ਹੋ ਜਾਂਦੇ ਆ, ਉਸੇ ਤਰ੍ਹਾਂ ਪੌਦੇ ਇਰੀਟੇਟ ਹੁੰਦੇ ਨੇ। ਔਰ ਰਿਸਰਚ ਇਹ ਵੀ ਕਹਿੰਦੀ ਹੈ ਕਿ ਜੇ ਅਗਰ ਕੰਟੀਨਿਊ ਮਿਊਜ਼ਿਕ ਚੱਲਦਾ ਰਹੇ ਤਾਂ ਪੌਦੇ ਵੀ ਸੁੱਕ ਜਾਂਦੇ ਨੇ।
ਓਕੇ, ਅੱਛਾ।
ਸੋ ਇਹ ਸਾਰੀਆਂ ਚੀਜ਼ਾਂ ਅਸੀਂ ਫਿਰ ਇਹ ਨੌ ਲੱਖਾ ਬਾਗ 'ਚ ਐਸਟੈਬਲਿਸ਼ ਕੀਤੀਆਂ, ਪੰਛੀਆਂ ਲਈ ਘਰ ਬਣਾਏ, ਕਿਉਂਕਿ ਅਗਰ ਮੈਂ ਦਾਰਾ ਸ਼ਿਕੋਹ ਨੂੰ ਦੀ ਗੱਲ ਨੂੰ ਹੋਰ ਦੇਖੀਏ ਤਾਂ ਜਾਂ ਉਸ ਬੈਕਗ੍ਰਾਉਂਡ ਨੂੰ ਹੋਰ ਦੇਖੀਏ ਤਾਂ ਅਸੀਂ ਇਹ ਦੇਖਦੇ ਹਾਂ ਕਿ ਉੱਥੇ ਜੀਵ ਜੰਤ ਜਿਹੜੇ ਸੀਗੇ, ਜਿਹੜੇ ਫੱਟੜ ਹੁੰਦੇ ਸੀ, ਜਿਹੜੇ ਬਿਮਾਰ ਹੁੰਦੇ ਸੀ, ਗੁਰੂ ਸਾਹਿਬ ਉਹਨਾਂ ਦਾ ਇਲਾਜ ਵੀ ਉੱਥੇ ਕਰਦੇ ਸੀ। ਨਾ ਸਿਰਫ ਇਨਸਾਨ, ਜੀਵ ਜੰਤ ਦਾ ਇਲਾਜ ਵੀ ਉੱਥੋਂ ਹੁੰਦਾ ਸੀ। ਸੋ ਸਾਡਾ ਮਨ ਇਹ ਸੀ ਕਿ ਉਸੇ ਤਰ੍ਹਾਂ ਜੀਵ ਜੰਤ ਇੱਥੇ ਆਉਣ। ਸੋ ਅਸੀਂ ਉਹਦੇ ਵਿੱਚ ਬਰਡ ਨੈਸਟ ਲਾਣੇ ਸ਼ੁਰੂ ਕੀਤੇ। ਸੋ ਜੋ ਮੇਰੀ ਆਬਜ਼ਰਵੇਸ਼ਨ ਸੀ ਉਹ ਇਹ ਸੀ ਕਿ ਅਗਰ ਗੁਰਬਾਣੀ ਚੱਲਦੀ ਹੈ ਔਰ ਨਾਲ ਅਸੀਂ ਪੰਛੀਆਂ ਦੇ ਆਲ੍ਹਣੇ ਲਾਏ ਹੈ, ਉਸ ਤੋਂ ਬਾਅਦ ਅਸੀਂ ਆਬਜ਼ਰਵ ਕੀਤਾ ਤੇ ਉੱਥੇ ਪੰਛੀ ਕਾਫੀ ਆਉਣੇ ਸ਼ੁਰੂ ਹੋ ਗਏ ਔਰ ਇੱਕ ਬਹੁਤ ਵਧੀਆ ਮਾਹੌਲ ਹੁੰਦਾ ਸੀ ਉੱਥੇ, ਔਰ ਪੰਛੀ ਹੋਣੇ, ਮੈਡੀਸਨਲ ਪਲਾਂਟਸ ਹੋਣੇ, ਔਰ ਰੂਟੀਨ ਦੇ ਵਿੱਚ ਜਿਹੜੇ ਉੱਥੇ ਦੇ ਲੋਕ ਸੀ ਹੁਣ ਉਹ ਵੀ ਸ਼ਾਮ ਨੂੰ ਜਾਂ ਸਵੇਰੇ ਨਾਲ ਕੀਰਤਨ ਸੁਣਦੇ ਸੀ ਤੇ ਨਾਲ ਉੱਥੇ ਸੈਰ ਕਰਨ ਆਉਂਦੇ ਸੀ ਉਸ ਬਾਗ ਦੇ ਵਿੱਚ।